ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਭਾਈ ਲਹਿਣਾ ਜੀ ਨੂੰ ਗੁਰਗੱਦੀ ਬਖਸ਼ੀ, ਨਾਨਕ ਦੇਵ ਜੀ ਅਤੇ ਭਾਈ ਲਹਿਣਾ ਜੀ ਦੇ ਵਿਚਕਾਰ ਕੀ ਕੀ ਵਾਅਦੇ ਸਨ, ਆਓ ਆਪਾਂ ਅੱਗੇ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਮਾਤਾ ਜੀ ਨੇ ਇਹ ਖਬਰ ਸੁਣੀ ਕਿ ਸਤਿਗੁਰੂ ਨੇ ਆਪਣੇ ਪੁੱਤਰ ਬਾਬਾ ਬਾਬਾ ਸ਼੍ਰੀ ਚੰਦ ਜੀ ਅਤੇ ਲਖਮੀ ਦਾਸ ਜੀ ਨੂੰ ਛੱਡ ਕੇ ਭਾਈ ਲਹਿਣਾ ਜੀ ਗੁਰਗੱਦੀ ਦਾ ਵਾਰਸ ਬਣਾਇਆ ਹੈ, ਤਾਂ ਉਹਨਾਂ ਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ। ਚਿੰਤਾ ਅਤੇ ਦੁਖੀ ਹੋ ਕੇ ਧਰਮਸ਼ਾਲਾ ਵਿੱਚ ਚਲੇ ਗਏ, ਜਿੱਥੇ ਸਤਿਗੁਰੂ ਜੀ ਬੈਠੇ ਸਨ। ਸਤਿਗੁਰੂ ਜੀ ਦੇ ਚਰਨਾਂ ਵਿੱਚ ਭਾਈ ਲਹਿਣਾ ਜੀ ਬੈਠੇ ਹੋਏ ਸਨ ਅਤੇ ਹੋਰ ਬਹੁਤ ਸਾਰੀ ਸਿੱਖ ਸਤਿਗੁਰੂ ਦੇ ਆਸ-ਪਾਸ ਬੈਠੀ ਸੀ। ਤਾਂ ਮਾਤਾ ਜੀ ਉੱਥੇ ਪਹੁੰਚੇ, ਗੁਰੂ ਜੀ ਦੇ ਕੋਲ ਬੈਠ ਕੇ ਬੋਲੇ, ਹੇ ਸ਼੍ਰੀ ਚੰਦ ਦੇ ਪਿਤਾ, ਤੁਸੀਂ ਆਪਣੇ ਮਨ ਵਿੱਚ ਅਜਿਹਾ ਗਲਤ ਵਿਚਾਰ ਕਿਉਂ ਲਿਆ ਹੋਇਆ ਹੈ? ਉਹ ਕਰੋ ਜੋ ਸੰਸਾਰ ਵਿੱਚ ਸਭ ਤੋਂ ਵੱਧ ਯੋਗ ਹੈ। ਲੱਗੇ ਕਿ ਤੁਹਾਡਾ ਪੁੱਤਰ ਇਹ ਸੰਸਾਰ ਵਿੱਚ ਸਭ ਕੁਝ ਕਰੇਗਾ। ਉਹਨਾਂ ਦਾ ਵੰਸ਼ ਵੱਧਦਾ ਹੈ, ਉਹਨਾਂ ਦੇ ਕਾਰਨ ਹਰ ਥਾਂ ਵੱਡੀ ਕਾਮਯਾਬੀ ਹੁੰਦੀ ਹੈ, ਜਿਨ੍ਹਾਂ ਦੇ ਕਾਰਨ ਸਾਰੇ ਸੰਸਾਰ ਵਿੱਚ ਨਾਮ ਪ੍ਰਗਟ ਹੁੰਦਾ ਹੈ। ਪਰ ਤੂੰ ਨੇਕ ਪੁੱਤਰਾਂ ਨੂੰ ਪਿਆਰ ਨਹੀਂ ਕੀਤਾ ਅਤੇ ਪਿਆਰ ਕੀਤਾ ਹੈ ਦਾਸ, ਜਿਨ੍ਹਾਂ ਦੇ ਕਾਰਨ ਸਾਰੇ ਸੰਸਾਰ ਵਿੱਚ ਨਾਮ ਪ੍ਰਗਟ ਹੁੰਦਾ ਹੈ। ਪਰ ਤੁਸੀਂ ਨੇਕ ਪੁੱਤਰਾਂ ਨੂੰ ਆਪਣੇ ਪੁੱਤਰਾਂ ਨੂੰ ਛੱਡ ਕੇ ਆਪਣੀ ਨਿੱਜੀ ਸ਼ਕਤੀ ਉਸ ਸੇਵਕ ਨੂੰ ਦੇਣਾ ਚਾਹੁੰਦੇ ਹੋ, ਤਾਂ ਇਸ ਸੰਸਾਰ ਵਿੱਚ ਆਪਣੇ ਪੁੱਤਰਾਂ ਨਾਲੋਂ ਵੀ ਬਹੁਤ ਸਾਰੇ ਅਵਤਾਰ ਹੋ ਗਏ ਹਨ, ਪਰ ਕਿਸੇ ਨੇ ਇਹ ਵਿਚਾਰ ਨਹੀਂ ਕੀਤਾ ਕਿ ਉਹ ਆਪਣੇ ਪੁੱਤਰਾਂ ਨਾਲੋਂ ਗੁਲਾਮ ਹੋ ਜਾਵੇਗਾ ਅਤੇ ਉਸ ਨੂੰ ਆਪਣੇ ਗੁਰੂ ਦੀ ਗੱਦੀ ਦੀ ਦੇ ਦਿਓਗੇ। ਪਰ ਇਹ ਚੰਗੀ ਗੱਲ ਨਹੀਂ। ਆਪਣੇ ਮਨ ਵਿੱਚ ਸੋਚੋ, ਜੇਕਰ ਤੁਹਾਡੇ ਦਿਲ ਵਿੱਚ ਇਹ ਇੱਛਾ ਹੈ ਤਾਂ ਤੁਸੀਂ ਬੱਚਿਆਂ ਦੇ ਹਿਰਦੇ ਵਿੱਚ ਹਮੇਸ਼ਾ ਦਰਦ ਰਹੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਨੇ ਅਜਿਹਾ ਕੰਮ ਸਿਰਫ ਸਿੱਖਾਂ ਨੂੰ ਪ੍ਰਚਾਰ ਕਰਨ ਲਈ ਕੀਤਾ ਸੀ। ਉਹਨਾਂ ਨੂੰ ਕਦੇ ਵੀ ਖੁਸ਼ੀ ਨਹੀਂ ਮਿਲੇਗੀ। ਉਸ ਨੇ ਸਤਿਗੁਰੂ ਨਾਨਕ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ, ਨਹੀਂ ਚਾਹੀਦੀ, ਮੈਨੂੰ ਸਿਰਫ ਭਗਤੀ ਹੀ ਸਿਰਫ ਭਗਤੀ ਹੀ ਪਸੰਦ ਹੈ। ਤਦ ਸਤਿਗੁਰੂ ਉਹਨਾਂ ਦੀ ਉਹਨਾਂ ਦੇ ਅਜਿਹੇ ਸ਼ਬਦ ਸੁਣ ਕੇ ਬਹੁਤ ਦੇਰ ਤੱਕ ਚੁੱਪ ਰਹੇ। ਇੱਕ ਚੂਹਾ ਆ ਗਿਆ ਅਤੇ ਸਤਿਗੁਰੂ ਦੇ ਸਰੀਰ ਉੱਤੇ ਹਮਲਾ ਕਰ ਦਿੱਤਾ। ਜਦੋਂ ਮੈਂ ਇਸ ਨੂੰ ਅੱਗੇ ਸੁੱਟਿਆ ਤਾਂ ਸਿੱਖਾਂ ਨੇ ਬਿੱਲੀ ਨੂੰ ਡਰਾ ਦਿੱਤਾ ਅਤੇ ਉਹ ਡਰ ਕੇ ਭੱਜ ਗਈ, ਪਰ ਉਹ ਚੂਹਾ ਸਤਿਗੁਰੂ ਦੇ ਸਾਹਮਣੇ ਖੜ੍ਹਾ ਰਿਹਾ। ਇਸ ਲਈ ਉਸ ਸਤਿਗੁਰ ਨੇ ਉਸ ਚੂਹੇ ਰਾਹੀਂ ਮਾਤਾ ਜੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਆਪਣੇ ਪੁੱਤਰਾਂ ਨੂੰ ਕਿਹਾ, ਬਾਬਾ ਸ੍ਰੀ ਚੰਦ ਜੀ, ਇਹ ਕੋਈ ਚੰਗੀ ਗੱਲ ਨਹੀਂ ਹੈ ਕਿ ਇਸ ਸਥਾਨ 'ਤੇ ਇੱਕ ਮਰੀ ਹੋਈ ਚੂਹੀ ਚੂਹੀ ਪਈ ਹੈ, ਤੁਸੀਂ ਇਸ ਨੂੰ ਚੁੱਕ ਕੇ ਦਰਵਾਜ਼ੇ ਤੋਂ ਬਾਹਰ ਸੁੱਟ ਦਿਓ। ਇਹ ਸੁਣ ਕੇ ਬਾਬਾ ਸ੍ਰੀ ਚੰਦ ਜੀ ਨੇ ਕਿਹਾ, ਮੈਂ ਕਈ ਤਰ੍ਹਾਂ ਦੇ ਦਰਸ਼ਨ ਕੀਤੇ ਹਨ ਜੋ ਹਲਕੀ ਬਿੱਲੀਆਂ ਨੂੰ ਥਮਾ ਕੇ ਕਬੂਤਰਾਂ ਵਿੱਚ ਬਦਲਦੇ ਹਨ, ਇਸ ਨੂੰ ਉਡਾਉਂਦੇ ਹਨ। ਤੁਸੀਂ ਇਹਨਾਂ ਵਾਂਗ ਕੰਮ ਕਰ ਰਹੇ ਹੋ ਅਤੇ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਜੋ ਤੁਸੀਂ ਆਪਣੇ ਮਨ ਵਿੱਚ ਰੱਖਿਆ ਹੈ। ਤੁਸੀਂ ਕੁੱਤਿਆਂ ਦੇ ਨਾਲ ਬਾਹਰ ਘੁੰਮਦੇ ਰਹੇ ਹੋ। ਫਿਰ ਤੁਸੀਂ ਇੱਕ ਲਾਸ਼ ਦਿਖਾਈ ਅਤੇ ਫਿਰ ਉਸ ਲਾਸ਼ ਨੂੰ ਕੜਾਹ ਪ੍ਰਸ਼ਾਦ ਵਿੱਚ ਬਦਲ ਦਿੱਤਾ ਅਤੇ ਫਿਰ ਅਜਿਹੇ ਬਹੁਤ ਸਾਰੇ ਧੋਖੇ ਹੋਏ। ਮੈਨੂੰ ਉਹਨਾਂ ਨੂੰ ਮੈਨੂੰ ਉਹਨਾਂ ਨੂੰ ਦੇਖਣ ਦੀ ਜ਼ਰੂਰਤ ਨਹੀਂ ਹੈ। ਬਾਬਾ ਸ੍ਰੀ ਚੰਦ ਨੇ ਕਿਹਾ, ਮੈਂ ਇਸ ਮਰੇ ਹੋਏ ਚੂਹੇ ਨੂੰ ਨਹੀਂ ਚੱਕਾਂਗਾ। ਇਹ ਕਹਿ ਕੇ ਉਹ ਚੁੱਪ ਹੋ ਗਿਆ ਅਤੇ ਫਿਰ ਸਤਿਗੁਰੂ ਨਾਨਕ ਦੇਵ ਜੀ ਨੇ ਆਪਣੇ ਦੂਜੇ ਪੁੱਤਰ ਬਾਬਾ ਲਖਮੀ ਦਾਸ ਜੀ ਨੂੰ ਕਿਹਾ ਕਿ ਪੁੱਤਰ ਸੁਣ, ਇਹ ਚੂਹਾ ਇੱਥੇ ਪਿਆ ਹੈ, ਇਸ ਲਈ ਚੰਗਾ ਨਹੀਂ ਲੱਗਦਾ, ਇਸ ਨੂੰ ਚੁੱਕ ਲਓ ਅਤੇ ਇਸ ਨੂੰ ਬਾਹਰ ਸਿੱਟ ਦਿਓ। ਇਹ ਸੁਣ ਕੇ ਬਾਬਾ ਲਖਮੀ ਦਾਸ ਜੀ ਨੇ ਕਿਹਾ, ਇਹ ਮੇਰੇ ਲਈ ਠੀਕ ਨਹੀਂ ਹੈ, ਮੈਂ ਮਰੇ ਹੋਏ ਚੂਹੇ ਨੂੰ ਨਹੀਂ ਚੱਕਾਂਗਾ। ਜੇਕਰ ਤੁਸੀਂ ਅਜਿਹਾ ਕਹੋਗੇ ਤਾਂ ਮੈਂ ਕਿਸੇ ਹੋਰ ਨੂੰ ਇੱਥੋਂ ਚੁੱਕਣ ਲਈ ਕਹਾਂਗਾ। ਇਹ ਕਹਿ ਕੇ ਉਹ ਹੰਕਾਰੀ ਹੋ ਗਿਆ ਅਤੇ ਚੁੱਪ ਹੋ ਗਿਆ। ਉਸ ਤੋਂ ਬਾਅਦ ਸਤਿਗੁਰੂ ਗੁਰੂ ਨੇ ਭਾਈ ਲਹਿਣਾ ਜੀ ਵੱਲ ਵੇਖਿਆ ਅਤੇ ਕਿਹਾ, ਹੇ ਪਿਆਰੇ ਕਰਤਾਰ, ਤੁਸੀਂ ਇਸ ਚੂਹੇ ਨੂੰ ਚੁੱਕ ਕੇ ਬਾਹਰ ਸਿੱਟ ਦਿੱਤਾ। ਇਹ ਸਤਿਗੁਰੂ ਨੇ ਆਪ ਛੱਡਿਆ ਸੀ। ਉਸ ਨੇ ਕੋਈ ਨਾ ਕੋਈ ਬਹਾਨਾ ਬਣਾ ਕੇ ਅਜਿਹੀ ਸਥਿਤੀ ਪੈਦਾ ਕੀਤੀ, ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਛੱਡਣੀ ਪਈ। ਇਸ ਲਈ ਗੁਰੂ ਜੀ ਨੇ ਆਪ ਹੀ ਇਹ ਸਾਰਾ ਪ੍ਰਬੰਧ ਕੀਤਾ ਅਤੇ ਬਾਬਾ ਸ੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ ਦੇ ਮਨ ਨੂੰ ਝੁਕਾ ਦਿੱਤਾ। ਜਦੋਂ ਸਤਿਗੁਰੂ ਨੇ ਭਾਈ ਲਹਿਣਾ ਜੀ ਨੂੰ ਚੂਹਾ ਛੱਡਣ ਲਈ ਕਿਹਾ ਤਾਂ ਭਾਈ ਲਹਿਣਾ ਜੀ ਨੇ ਤੁਰੰਤ ਉੱਠ ਕੇ ਉਸ ਚੂਹੇ ਨੂੰ ਚੁੱਕ ਕੇ ਸੁੱਟ ਦਿੱਤਾ। ਸਤਿਗੁਰੂ ਨੇ ਮਾਤਾ ਜੀ ਨੂੰ ਕਿਹਾ ਕਿ ਆਪਣੇ ਮਨ ਵਿੱਚ ਦੇਖ ਆਪਣੇ ਪੁੱਤਰਾਂ ਨੂੰ ਪਰਾਏ ਪੁੱਤਰ ਸਮਝੋ, ਉਹ ਕਦੇ ਹੁਕਮ ਨਹੀਂ ਮੰਨਦੇ, ਪਰ ਭਾਈ ਲਹਿਣਾ ਜੀ ਹਮੇਸ਼ਾ ਹੁਕਮ ਮੰਨ ਹੁਕਮ ਵਿੱਚ ਰਹਿੰਦੇ ਹਨ। ਇੱਥੇ ਕੁਝ ਵੀ ਕਿਸੇ ਦੇ ਹੱਥ ਵਿੱਚ ਨਹੀਂ ਹੈ, ਸਭ ਕੁਝ ਕਰਤਾਰ ਦੇ ਅਧੀਨ ਹੈ। ਜਿਸ ਉੱਤੇ ਉਸ ਦੀ ਮਿਹਰ ਹੁੰਦੀ ਹੈ, ਉਹ ਸਭ ਕੁਝ ਪ੍ਰਾਪਤ ਕਰ ਲੈਂਦਾ ਹੈ। ਇਸ ਧਰਤੀ 'ਤੇ ਜਿੱਥੇ ਕਿਤੇ ਵੀ ਨੀਵੀਂ ਥਾਂ ਹੁੰਦੀ ਹੈ, ਪਾਣੀ ਉਸ ਪਾਸੇ ਜਾਂਦਾ ਹੈ ਅਤੇ ਵੱਡੀ ਮਾਤਰਾ ਵਿੱਚ ਜਾਂਦਾ ਹੈ। ਇੱਥੇ ਇੱਕ ਬਹੁਤ ਉੱਚਾ ਸਥਾਨ ਹੁੰਦਾ ਹੈ, ਬੂੰਦ ਬੂੰਦ ਰੁਕਦਾ ਹੈ। ਇਸ ਲਈ ਗੁਰੂ ਜੀ ਦਾ ਬਚਨ ਸੁਣ ਕੇ ਆਪਣੇ ਆਪਣੀਆਂ ਅੱਖਾਂ ਨਾਲ ਦੇਖ ਕੇ ਮਾਤਾ ਜੀ ਆਪਣੇ ਘਰ ਚਲੇ ਗਏ ਅਤੇ ਉਸ ਤੋਂ ਬਾਅਦ ਕੁਝ ਦਿਨ ਹੋਰ ਲੰਘ ਗਏ। ਸਤਿਗੁਰੂ ਜੀ ਨੇ ਇੱਕ ਅਜਿਹਾ ਦੇ ਰੂਪ ਵਿੱਚ ਸਾਧ ਸੰਗਤ ਨੂੰ ਪਰਖਣ ਲਈ ਇੱਕ ਹੋਰ ਵਿਧੀ ਤਿਆਰ ਕੀਤੀ। ਆਪਣੇ ਕਮਰੇ ਵਿੱਚ ਸੁੱਤਾ ਹੋਇਆ ਸੀ ਅਤੇ ਦੋਵੇਂ ਪੁੱਤਰ ਵੀ ਨਾਲ ਸੁੱਤੇ ਸਨ, ਤਾਂ ਸਤਿਗੁਰੂ ਨੇ ਬਾਬਾ ਸ੍ਰੀ ਚੰਦ ਜੀ ਨੂੰ ਆਪਣੇ ਕੋਲ ਬੁਲਾਇਆ। ਧੋ ਕੇ ਵੱਡੇ ਭਰਾ ਭਾਈ ਲਹਿਣਾ ਜੀ ਨੂੰ ਸਤਿਗੁਰੂ ਦਾ ਭੋਗ ਪਾ ਕੇ ਲਿਆਓ। ਆਗਿਆ ਲੈ ਕੇ ਝੀਲ 'ਤੇ ਜਾ ਕੇ ਚਾਦਰ ਧੋਣੀ ਸ਼ੁਰੂ ਕਰ ਦਿੱਤੀ। ਜਦੋਂ ਭਾਈ ਲਹਿਣਾ ਜੀ ਝੀਲ 'ਤੇ ਗਏ ਤਾਂ ਰਾਤ ਹੋ ਗਈ ਅਤੇ ਜਦੋਂ ਭਾਈ ਲਹਿਣਾ ਜੀ ਚਾਦਰ ਧੋਣ ਲੱਗੇ ਤਾਂ ਇੱਕਦਮ ਦਿਨ ਹੋ ਗਿਆ, ਸੂਰਜ ਨਿਕਲ ਆਇਆ। ਮਨ ਵਿੱਚ ਬੜੀ ਹੈਰਾਨੀ ਹੋਈ। ਚਾਦਰ ਨੂੰ ਧੋ ਕੇ ਸੁਕਾ ਕੇ ਸਤਿਗੁਰੂ ਕੋਲ ਲੈ ਆਇਆ। ਸਤਿਗੁਰੂ ਦੇ ਸਨਮੁਖ ਰੱਖ ਕੇ ਸਤਿਗੁਰੂ ਅੱਗੇ ਸੀਸ ਝੁਕਾਇਆ ਤਾਂ ਗੁਰੂ ਜੀ ਨੇ ਉਸ ਨੂੰ ਉੱਪਰ ਚੁੱਕ ਕੇ ਕਿਹਾ, ਹੇ ਤੁਹਾਡੇ ਵਰਗਾ ਹੋਰ ਕੋਈ ਨਹੀਂ। ਚਾਦਰ ਉੱਪਰ ਚੁੱਕ ਕੇ ਕਿਹਾ, ਇਸ ਸੰਸਾਰ ਵਿੱਚ ਤੁਹਾਡੇ ਵਰਗਾ ਹੋਰ ਕੋਈ ਨਹੀਂ। ਚਾਦਰ ਧੋਣ ਵੇਲੇ ਤੁਸੀਂ ਕਿੰਨੀਆਂ ਰਾਤਾਂ ਉੱਥੇ ਪਏ ਰਹੇ। ਇਹ ਸੁਣ ਕੇ ਭਾਈ ਲਹਿਣਾ ਜੀ ਨੇ ਕਿਹਾ, ਤੁਸੀਂ ਆਪਣੀ ਰਫ਼ਤਾਰ ਨੂੰ ਜਾਣਦੇ ਹੋ। ਤਾਂ ਇਹ ਸੁਣ ਕੇ ਸਤਿਗੁਰੂ ਨੇ ਕਿਹਾ, ਜਿਸ ਦੇ ਭਾਗਾਂ ਵਿੱਚ ਹੈ ਉਹ ਕਿਸੇ ਨੂੰ ਨਹੀਂ ਮਿਲਦਾ। ਸਤਿਗੁਰੂ ਨੇ ਲੱਖਾਂ ਯਤਨ ਕਰਨ।